ਤੂੰ ਆਈ ਮੇਰਾ ਮਨ ਵਧਿਆ ਭੈਣੇ, ਬੇੜਾ ਵਧਿਆ ਨੀ ਗਜ ਚਾਰ ਗਿੱਠ ਗਿੱਠ ਵਧ ਗਏ ਚੌਂਤਰੇ, ਕੋਈ ਤੇਰੇ ਹੌਸਲੇ ਨੀ ਭੈਣੇ ਮੇਰੀਏ ਨਾ।
ਬਾਹਲੇ ਨਹੀਂ ਆਉਣੇ ਭਾਈ ਬੰਦੇ, ਪੰਜ ਚਾਰ ਬੰਦੇ ਆਇਓ, ਜਿਆਦੇ ਉੱਠਣ ਦੀ ਉਹਨਾਂ 'ਚ ਹੈ ਹੀ ਨਹੀਂ ਪਹੁੰਚ।
ਠੀਕ ਹੈ ਮਹਾਰਾਜ ਜੀ, ਕੋਈ ਗੱਲ ਨਹੀਂ, ਇਹ ਤਾਂ ਦੋ ਹੀ ਆ ਜਾਂਗੇ ਜੀ, ਤਾਂ ਕੀ ਹੈ।
ਹਾਂ, ਤੇ ਐਵੇਂ ਕਿਤੇ ਤੁਸੀਂ ਇੱਥੇ ਲੈ ਕੇ 50 ਬੰਦੇ ਵੜ ਜਾਓ, ਫੇਰ ਉਹ ਗੱਲ।
ਬਾਹਲੀ ਬੈਤਲ ਤੀਵੀਂ ਹੈਗੀ। ਲੋਕ ਤਾਂ ਕਹਿੰਦੇ 365 ਨੇ ਤੀਵੀਂ ਚਲਿੱਤਰ, ਮਾਂ ਦਾ ਪੁੱਤਾ, ਇਹ ਚ ਤਾਂ ਮੈਨੂੰ ਲੱਗਦਾ 80 80, 90 90 ਹੋਣਗੇ। ਇੰਨੀ ਬੈਚਰ ਤੀਵੀਂ ਹੈਗੀ, ਮੈਂ ਜੱਗ ਜਹਾਨ ਤੇ ਪਹਿਲੀ ਵਾਰ ਦੇਖੀ ਆ। ਤੇ ਜੇ ਅੱਜ ਮਰ ਜਾਂਦੀ, ਜਾਣ ਜਾਣ ਕੇ ਕਰਦੀ ਆ ਵੀ ਮੂਹਰੇ ਸਿਰ ਮੇਰੇ ਮਾਰੇ ਮਾਰੇ, ਕੁਛ ਨਾ ਮਾਰੇ। ਅੱਜ ਮਰ ਜਾਂਦੀ, ਆਪਦੀ ਜਾਨ ਨੂੰ ਸਿਆਪਾ ਹੋ ਜਾਂਦਾ। ਉਹ ਭੈਣ ਚ ਯਾਰ ਦਾ ਬਾਹਲੀ ਭੈੜੀ ਕਰਦੀ ਆ, ਇੰਨੀ ਭੈੜੀ ਕੀ ਆਖੇ ਯਾਰ, ਦੁਖੀ ਕਰ ਮਾਰੇ।
ਉਹ ਕੰਜਰ ਦਿਆ, ਤੂੰ ਕਿੱਧਰ ਓਏ?
ਓਏ ਆ ਜਾ ਯਾਰ, ਮੈਂ ਤਾਂ ਤੇਰੇ ਕੋਲ ਹੀ ਆਇਆ ਸੀਗਾ।
ਉਹ ਮੇਰੇ ਕੋਲੇ ਕੀ ਆਂਡੇ ਦਿੱਤੇ ਐ?
ਉਹ ਦੁਖੀ ਕਰ ਛੱਡਿਆ, ਸਾਡੇ ਹੈ ਤਾਂ ਹੈਗੀ ਇੱਕ।
ਐਂ ਦਾ ਦੁਖੀ ਮਰਾਵਿਆ।
ਅੱਜ ਤਾਂ ਉਹੀ ਮਰ ਜਾਣੀ ਸੀ ਮੈਥੋਂ।
ਕਿਉਂ ਓਏ?
ਉਹ ਹੋਰ ਜਾਣ ਜਾਣ ਪੰਗੇ ਲੈਂਦੀ ਆ ਯਾਰ।
ਕਿਵੇਂ?
ਉਹ ਗਾਲਾਂ ਦੇਣ ਲੱਗ ਗਈ ਬੁੜੀ ਨੂੰ।
ਅੱਛਾ।
ਮੈਥੋਂ ਬੋਲਿਆ ਗਿਆ ਵਿੱਚ।
ਅੱਛਾ।
ਮੈਂ ਜੇ ਆਪਣਾ ਨਾ ਗਵਾਂਢੀ ਆਉਂਦਾ ਤਾਂ ਅੱਜ ਹੀ ਮਰ ਜਾਂਦੀ ਮੈਥੋਂ।
ਤੇਰੀ ਭਰਜਾਈ?
ਉਹ ਹੋਰ।
ਓਏ ਕੰਜਰ ਦਿਆ, ਇਹੀ ਤਾਂ ਤੈਨੂੰ ਮੱਤ ਨਹੀਂ। ਉਹ ਤਾਂ ਹੁਣ ਸਾਰੇ ਪਿੰਡ ਨਾਲ ਵਾਢਾ ਲਾ ਆਡਾ ਲਾਊਗੀ।
ਉਹ ਕਿਵੇਂ?
ਤਾਂ ਹੁਣ ਆਏ ਆ ਵੀ ਕਾਰਜ ਵਿੱਚ ਰਹਿ ਜੇ, ਤੈਂ ਖੁੰਡਾ ਮਾਰ ਕੇ ਕੀ ਲੈਣਾ?
ਉਹ ਮੈਨੂੰ ਗੁੱਸਾ ਆ ਜਾਂਦਾ ਗੱਲ ਦਾ।
ਉਹ ਤਾਂ ਹੁਣ ਭੜਕਦੀ ਫਿਰਦੀ ਐ ਕੀੜੇ ਵਾਲੇ ਕੁੱਤੇ ਵਾਂਗੂ, ਉਹਦੇ ਵੜ ਗਈ, ਉਹਦੇ ਵੜ ਗਈ, ਵੀ ਕਿਸੇ ਰੋਡ ਸਾਕ ਨਾ ਸਿਰੇ ਚੜੇ।
ਅੱਛਾ।
ਰੌਲਾ ਤਾਂ ਉਹੀ 2.5 ਕਿੱਲਿਆਂ ਦਾ ਸਿਆਪਾ ਤਾਂ ਉਹੀ ਪੈਂਦਾ।
ਅੱਜ ਤਾਂ ਵਿੱਚ ਹੀ ਰਹਿ ਗਿਆ ਸੀ ਫਿਰ ਨਾਤਾ
ਤਾਂ ਭਰਾਵਾ, ਚੱਲ ਉਹ ਤਾਂ ਬਚਤ ਰਹਿ ਗਈ, ਵਾਹਿਗੁਰੂ ਨੇ ਰੱਖ ਤੇ ਚੰਗੀ ਗੱਲ ਹੋਈ, ਤੂੰ ਮਾਰਿਆ ਨਹੀਂ ਕੰਜਰ ਦਿਆ। ਉਹ ਤਾਂ ਮੈਨੂੰ ਵੀ ਪਰਸੋਂ ਢਾਉਣ ਆ ਗਈ ਸੀ ਕੱਲ।
ਤੁਹਾਡੇ ਘਰੇ ਵੀ ਜਾਗੀ?
ਹੋਰ, ਉਹਦਾ ਮੇਰਾ ਜਲੂਸ ਕੱਢਤਾ।
ਬੜੀ ਸੜੀ ਤੀਵੀਂ ਆ ਯਾਰ ਇਹ ਤਾਂ।
ਸਾਡੀ ਬਾਦੀ 'ਚ ਕੋਈ ਹੈ ਨਹੀਂ ਸੀਗਾ।
ਕਿਉਂ?
ਤੂੰ ਆਏ ਆ, ਤੂੰ ਫਲਾਨੇ ਮੋੜਾਂ ਤੇ ਖੜਦਾ, ਤੂੰ ਫਲਾਨੇ ਨਾਲ ਆ, ਧਿਕੜੇ ਨਾਲ ਆ। ਉਹ ਤਾਂ ਯਾਰ ਸੌ ਸੌ ਕੁਛ ਸੁਣਾ ਗਈ ਮੈਨੂੰ ਯਾਰ।
ਉਹਨੂੰ ਕਿਹਨੇ ਦੱਸਤਾ ਫਿਰ ਤੇਰੇ ਬਾਰੇ?
ਕੀ ਪਤਾ ਕਿਹਨੇ, ਕਿਹਦਾ ਬੇੜਾ ਬੈਠਾ ਹੈਗਾ, ਕਿਹਨੇ ਦੱਸਿਆ ਹੈਗਾ।
ਪਤਾ ਤਾਂ ਕਰਨਾ ਪਊਗਾ। ਇੱਕ ਆਪਣੇ ਕਾਲ ਅੰਗਾਰੀ ਇੱਕ ਹੈਗੀ ਆ ਯਾਰ ਆਪਣੇ ਵਿਹੜੇ 'ਚ ਇੱਕ।
ਪਤਾ ਤਾਂ ਉਹ ਯਾਰ ਉਹਨੇ ਦੱਸਿਆ ਹੋਊ ਯਾਰ, ਉਹ ਕਿਰਨਾ ਨੇ ਯਾਰ।
ਹਾਂ, ਉਸੇ ਨੂੰ ਵਿੜਕ ਸਾਰੀ ਦੱਸਦੀ ਆ।
ਉਹ ਭੈਣ ਦੇ ਦੀ ਠੁੰਮਣਾ ਜੀ ਖੜਦੀ ਨਹੀਂ ਕਰੇ ਉਹ।
ਉਹੀ ਆ ਬਸ ਕਾਲ ਅੰਗਾਰੀ ਆਪਣੇ ਵਿਹੜੇ 'ਚ ਨਾ।
ਹਾਂ, ਉਹ ਰੋਟੀਆਂ ਦਾ ਖਾਓ, ਖਾ ਕੇ ਪੰਜ ਰੋਟੀਆਂ ਉਹਦੇ ਵੜ ਗਈ, ਉਹਦੇ ਵੜ ਗਈ।
ਆਹੀ ਕਹਣਾ ਕਾਰਜ ਚੜੂਗਾ ਸਿਰੇ, ਸਗਨ ਸੁਗਨ ਤਾਂ ਉਹ ਪਾ ਕੇ ਨਹੀਂ ਗਏ।
ਇਹ ਤਾਂ ਆਪਾਂ ਚੜਾ ਦਾਂਗੇ ਭੈਣ ਦਾ ਸਗਨ ਚਦਾ ਪਿਆ, ਤੂੰ ਕਿਰਾਂ ਲਿਆਉਣ ਦੀ ਕਰ, ਰੋਟੀ ਪੱਕਦੀ ਕਰ। ਇਹ ਤਾਂ ਹਲ ਹਲ ਕਰਦੀ ਪਈ ਜਦੋਂ ਮੈਂ ਕੱਲ ਨਿਕਲਿਆ ਘਰੋਂ ਤੁਹਾਡੋਂ।
ਹਾਂ।
ਕਿਰਨਾ ਉਹਦੀ ਪੌੜੀ ਤੇ ਖੜੀ ਸੀ।
ਅੱਛਾ।
ਹੋਰ।
ਫਿਰ ਮੇਰਾ ਨਹੀਂ ਧਿਆਨ ਗਿਆ।
ਤੇਰਾ ਧਿਆਨ ਕਿਉਂ ਗਿਆ? ਮੇਰਾ ਧਿਆਨ ਪਾ ਗਿਆ। ਮੈਂ ਕਿਹਾ ਲੈ ਕਾਲੰਗਿਆਰੀ ਖੜੀ ਆ, ਕਰਤਾ ਕੰਮ। ਸਾਡੇ ਘਰੇ ਆ ਗਈ, ਤੇਰੇ ਨਾਲ ਲੜ ਪਈ। ਹੁਣ ਉਹਨੂੰ ਆਪਾਂ ਬਰਿਆ ਬਰੂ ਕੇ ਕਿਸੇ ਢੰਗ ਨਾਲ, ਨਾਲੇ ਤੈਨੂੰ ਵਿਆਹ 'ਚ ਸੱਦਾਂਗੇ, ਭੈਣ ਮਰਾਵੇ, ਕਾਰ 'ਚ ਖੜਾ ਹੋ ਕੇ ਆਪਾਂ ਬਾਬੇ ਨੂੰ ਕਹਿ ਕੇ ਦਿਨ ਧਰ ਲਈਏ।
ਲਾ ਨਾ ਫੋਨ, ਮੇਰੇ ਕੋਲ ਤਾਂ ਹੈ ਹੀ ਨਹੀਂ ਉਹਦਾ ਨੰਬਰ। ਮੈਂ ਤਾਂ ਨਾ ਮੇਰੇ ਕੋਲ ਫੋਨ ਆ, ਫੋਨ ਵੀ ਲਵਾਂ ਯਾਰ ਮੈਂ।
ਫੋਨ ਤਾਂ ਮੈਂ ਲਾ ਲੈਣਾ ਬਾਬੇ ਨੂੰ ਤਾਂ।
ਤੂੰ ਲਾ ਫੋਨ, ਕਾਰਜ ਆਪਣਾ ਚੜਾ ਸਿਰੇ ਯਾਰ।
ਅੱਜ ਦਿਨ ਕੀ ਹੈ?
ਦਿਨ ਤਾਂ ਅੱਜ ਹੈਗਾ ਭਰਾਵਾ ਸੋਮਵਾਰ ਆ।
ਫਿਰ ਤਾਂ ਬਾਬਾ ਬੇਲੀ ਹੋ, ਨਹੀਂ ਤਾਂ ਮੈਂ ਚੌਂਕੀ ਚੌਂਕੀ ਤੇ ਨਾ ਹੋਵੇ ਕਿਤੇ।
ਮੰਗਲਵਾਰ ਨੂੰ ਬਹਿੰਦਾ ਹੂ।
ਹਾਂ।
ਅੱਜ ਤਾਂ ਸੋਮਵਾਰ ਆ, ਲਾ ਫੋਨ।
ਕੁੱਤਾ ਬਿੱਲਾ ਯਾਰ, ਉਹਦੇ ਮੈਂ ਸਲਾਈ ਸੀ ਨਾ ਉਹਦੇ ਬਾਬੇ ਦੇ ਉੱਤੇ ਕਿ ਡੇਰੇ ਹੈ?
ਹਾਂ ਹਾਂ। ਮੈਂ ਇਸ ਦੋ ਸਿੰਘਾਂ ਵਾਲੀ।
ਦੋ ਸਿੰਘ ਵਾਲੀ ਮੈਂਸ ਦੀ ਨਿਸ਼ਾਨੀ ਸੀ ਨਾ।
ਹਾਂ।
ਆ ਪਈ ਹੈ ਬਾਬਾ, ਇਹੀ ਹੋਊਗਾ। ਬੋਲੀ ਨਾ।
ਮੈਂ ਤਾਂ ਕਾਹਨੂੰ ਬੋਲਦਾ।
ਪੁੱਛਦਾ ਜੇ ਚੱਕ ਲਿਆ ਤਾਂ ਆਪਾਂ ਹੱਲ ਹੋ ਜੂਗਾ ਆ।
ਹੈਲੋ।
ਮਹਾਰਾਜ ਬਾਬਾ ਜੀ।
ਮਹਾਰਾਜ ਭਾਈ ਮਹਾਰਾਜ।
ਹੋਰ ਤਕੜੇ ਹੋ?
ਕਿਵੇਂ ਆ ਗੇਲਾ ਸਿਆ? ਠੀਕ ਆ ਭਾਈ?
ਠੀਕ ਹੈ ਜੀ, ਠੀਕ ਹੈ ਬਾਬਾ ਜੀ।
ਸਾਰੇ ਘਰ ਪਰਿਵਾਰ ਚ ਭਾਈ ਖੈਰ ਸੁੱਖ ਰਾਜੀ ਬਾਜੀ ਆ?
ਬਾਬਾ ਜੀ, ਘਰੇ ਤਾਂ ਖੈਰ ਸੁੱਖ ਹੈ, ਬਾਹਰ ਖੈਰ ਸੁੱਖ ਨਹੀਂ।
ਕੀ ਗੱਲ ਹੋ ਗਈ ਭਾਈ?
ਉਹ ਬਾਬਾ ਜੀ, ਰਿਸ਼ਤਾ ਆ ਚੜਾਓ ਪਰੇ ਸਿਰੇ, ਭਾਨੀਆਂ ਵਾਲੇ ਆਈ ਜਾਂਦੇ ਨੇ।
ਅੱਛਾ।
ਹੋਰ।
ਕੋਈ ਗੱਲ ਨਹੀਂ, ਮੈਂ ਤਾਂ ਤੁਹਾਡੇ ਫੋਨ ਦੀ ਭਾਈ ਵੇਟ 'ਚ ਸੀ ਤੇ ਉਹ ਤਾਂ ਮੇਰੇ ਕੋਲੇ ਕੱਲ ਵੀ ਆ ਕੇ ਗਏ ਨੇ, ਬੈਠੇ ਰਹੇ ਨੇ।
ਅੱਛਾ ਬਾਬਾ ਜੀ।
ਬਾਬਾ ਜੀ ਦੱਸੋ, ਮੈਂ ਕਿਹਾ ਭਾਈ ਫੋਨ ਫਾਨ ਆਉਣਗੇ ਉਹਨਾਂ ਦਾ, ਕੋਈ ਨਹੀਂ ਕਰਦੇ ਆ ਤੁਹਾਡੇ ਨਾਲ ਗੱਲ।
ਤੁਸੀਂ ਬਾਬਾ ਫਿਰ ਸੱਦੋ ਉਹਨਾਂ ਨੂੰ ਜੀ।
ਬਸ ਸੱਦਣਾ ਕੀ ਹੈ ਭਾਈ, ਹੁਣ ਤੁਸੀਂ ਪ੍ਰੋਗਰਾਮ ਦੱਸੋ ਕਿਵੇਂ ਕਰਨਾ। ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀ, ਬਾਹਲੇ ਖਰਚੇ ਨੂੰ ਆਪਾਂ ਚੁੰਨੀ ਚੜਾਵੇ ਕਰ ਲਓ ਤੁਸੀਂ।
ਚੁੰਨੀ ਚੜਾਵਾ ਕਰ ਲਈਏ, ਚੁੰਨੀ ਚੜਾਵਾ।
ਠੀਕ ਆ ਫਿਰ।
ਹਾਂ, ਠੀਕ ਹੈ ਬਾਬਾ ਫਿਰ।
ਹਾਂ, ਕਿਉਂ ਤੁਸੀਂ ਬਾਹਲਾ, ਇੱਕ ਤਾਂ ਤੁਹਾਨੂੰ ਪਤਾ ਊਂ ਭਾਈ ਭਾਨੀਆਂ ਦਾ ਚੱਲ ਰਿਹਾ ਹੈ ਕੰਮ।
ਉਹ ਬਾਬਾ, ਉਹ ਤਾਂ ਜਿਹੜੀ ਭਰਜਾਈ ਬਾਹਲੀ ਗੰਦੀ ਆ, ਉਹ ਤਾਂ ਹਲ ਹਲ ਕਰਦੀ ਫਿਰਦੀ ਐ। ਇੱਕ ਉਹਨਾਂ ਦੀ ਕਿਰਨਾ ਗਵਾਂਢਣ ਜੀ ਰੋਟੀਆਂ ਭੰਨ।
ਅੱਛਾ।
ਹੋਰ ਉਹਦਾ ਦੋਨੇ ਉਹਦੇ ਵੜਗੀਆਂ, ਉਹਦੇ ਕੀੜਿਆਂ ਵਾਲੇ ਕੁੱਤੇ ਵਾਂਗੂ ਫਿਰਦੀਆਂ ਨੇ, ਭਾਨੀ ਵੱਜ ਜੇ ਕਿਸੇ ਲੋਟ ਬਾਬਾ।
ਫੇਰ ਮੈਂ ਤਾਂ ਤੁਹਾਨੂੰ ਹਾਂ ਹੀ ਕਹਿਣਾ, ਤੁਸੀਂ ਕੀ ਲੈਣਾ ਭਾਈ ਬਾਹਲਾ ਭਗਵਾਨ ਚ ਰਚਣ ਲਓ ਤੇ ਤੁਸੀਂ ਚੁੰਨੀ ਚੜਾਵਾ ਕਰ ਲਓ।
ਠੀਕ ਹੈ ਮਹਾਰਾਜ ਜੀ, ਫਿਰ ਕੋਈ ਗੱਲ ਨਹੀਂ, ਪੁੱਛ ਲਓ ਤੁਸੀਂ ਤੇ ਆਪਾਂ ਖਿੱਚਦੇ ਆ ਤਿਆਰੀ। ਪੈਸੇ ਫੜ ਲਏ ਆੜ੍ਹਤੀਆਂ ਨੇ?
ਹਾਂ, ਰੁਪਈਆ ਫੜ ਲਿਆ।
ਤਾਂ ਭਾਈ ਉਹਨਾਂ ਵੱਲੋਂ ਤਾਂ ਦੇਖ ਤਿਆਰੀ ਹੈ।
ਠੀਕ ਹੈ ਬਾਬਾ।
ਠੀਕ ਹੈ।
ਹਾਂ।
ਬੰਦੇ ਤੁਸੀਂ ਬਾਹਲੇ ਨਹੀਂ ਆਉਣੇ ਭਾਈ, ਬੰਦੇ ਪੰਜ ਚਾਰ ਬੰਦੇ ਆਇਓ, ਜਿਆਦੇ ਉੱਠਣ ਦੀ ਉਹਨਾਂ 'ਚ ਹੈ ਹੀ ਨਹੀਂ ਪਹੁੰਚ।
ਠੀਕ ਹੈ ਮਹਾਰਾਜ ਜੀ, ਕੋਈ ਗੱਲ ਨਹੀਂ, ਇਹ ਤਾਂ ਦੋ ਹੀ ਆ ਜਾਂਗੇ ਜੀ, ਤਾਂ ਕੀ ਹੈ।
ਹਾਂ, ਤੇ ਐਵੇਂ ਕਿਤੇ ਤੁਸੀਂ ਇੱਥੇ ਲੈ ਕੇ 50 ਬੰਦੇ ਵੜ ਜਾਓ, ਫੇਰ ਉਹ ਗੱਲ ਨਹੀਂ ਰਹਿੰਦੀ ਭਾਈ ਕੇਲਾ ਸਿੰਘ, ਮੈਂ ਤੈਨੂੰ ਤਾਂ ਕਹਿਣਾ।
ਨਾ ਨਾ ਬਾਬਾ, 50 ਪੰਜਾਹ ਨਹੀਂ ਆਪਾਂ ਆਉਂਦੇ, ਆਪਾਂ ਤਾਂ ਇਹਨੂੰ ਵੀ ਐ ਨਹੀਂ ਪਤਾ ਰਾਤ ਨੂੰ ਲਿਆ ਅੱਗੇ ਪਿੰਡੋਂ ਕੱਢ ਕੇ ਤੜਕੇ ਸੇ ਆਨੰਦ ਕਰਕੇ ਘਰੇ ਲੈ ਜਾਂਗੇ।
ਹਾਂ, ਬਸ ਆਪਦਾ ਚੁੱਪ ਕੜੁੱਪ ਜੇ ਕੰਮ ਸਿਰੇ ਲਾਉਣ ਦੀ ਕਰੋ। ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਦਾ ਤੇ ਤੁਹਾਨੂੰ ਮੈਂ ਦੁਬਾਰੇ ਦੱਸ ਦਿੰਦਾ।
ਹਾਂ, ਦੱਸ ਦਿਓ ਮਹਾਰਾਜ ਜੀ, ਕੋਈ ਗੱਲ ਨਹੀਂ।
ਹਾਂ, ਜਿਹੜਾ ਮੰਨ ਲਓ ਉਹਨਾਂ ਨੇ ਦਿਨ ਦੇਤਾ ਤੇ ਉਸ ਦਿਨ ਭਾਈ ਤੁਸੀਂ ਆਪਦਾ ਪਾ ਦਿਓ ਪੜਾਕਾ ਫਿਰ, ਹੈਂ।
ਠੀਕ ਹੈ ਬਾਬਾ ਜੀ, ਕੋਈ ਨਾ, ਪੁੱਛੋ ਜੀ ਤੁਸੀਂ।
ਠੀਕ ਹੈ ਭਾਈ, ਰਾਮ ਭਲੀ ਕਰੂਗਾ।
ਫੋਨ ਕਰੋਗੇ ਜੀ ਦੁਬਾਰੇ ਬਾਬਾ?
ਹਾਂ ਹਾਂ, ਮੈਂ ਲਾਉਣਾ ਭਾਈ, ਤੁਹਾਨੂੰ ਹੁਣੀ ਪੁੱਛ ਕੇ ਦੱਸਦਾ।
ਠੀਕ ਹੈ ਜੀ, ਠੀਕ ਹੈ, ਇਧਰੋਂ ਹੀ ਲਾ ਲਓ ਜੀ ਫਿਰ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਈ।
ਇਹਦਾ ਕਰਨੀ ਪਊਗਾ ਹੱਲ, ਐ ਤਾਂ ਲੋਟ ਨਹੀਂ ਆਉਂਦਾ ਫਿਰ।
ਹੱਲ ਕਾਹਦਾ ਕਰਨਾ ਯਾਰ?
ਹਾਂ।
ਆਨੰਦ ਲੈ ਕੇ ਆਪਦਾ ਦੋ ਟੁਕੜੇ, ਜਦੋਂ ਪੱਕਦੀ ਹੋਊਗੀ ਰੋਟੀ ਕੰਧ ਮਾਰ ਦਿਆਂਗੇ, ਬੰਬ ਸਿੱਟ ਦੂਗੀ ਉਹ ਯਾਰ।
ਹਾਂ, ਫਿਰ ਐਂ ਕਰਨਾ ਪਊ।
ਉਹੀ ਨਾਸਾਂ ਟੱਡੀ ਜਾਂਦੀ ਆ, ਕਿਵੇਂ ਗਾਲਾਂ ਦਿੰਦੀ ਆ ਖਚਰ ਖਚਰ ਯਾਰ ਉਹ।
ਮੈਂ ਤਾਂ ਬੜਾ ਦੁਖੀ ਕਰ ਰੱਖਿਆ।
ਤੂੰ ਕੀ ਦੁਖੀ ਆ? ਦੁਖੀ ਤਾਂ ਮੈਂ ਵੀ ਆ, ਮੇਰਾ ਜੀ ਕਰੇ ਕੱਲ ਮਾਰ ਮਗਜ ਚ, ਮੈਂ ਆਖਿਆ ਜਨਾਨੀ ਦਾ ਬੱਚਾ ਦੂਜਾ ਪਊਗਾ।
ਫੋਨ ਆ ਗਿਆ।
ਹਾਂ ਬਾਬਾ ਜੀ।
ਹਾਂ ਭਾਈ, ਉਹਨਾਂ ਵੱਲੋਂ ਤਾਂ ਜਮਾਂ ਤਿਆਰੀ ਹੈ। ਉਹ ਤਾਂ ਕਹਿੰਦੇ ਵੀ ਕੱਲ ਨੂੰ ਭਾਈ ਤੁਸੀਂ ਪ੍ਰੋਗਰਾਮ ਰੱਖ ਲਓ। ਜਿਹੜਾ ਇਹ ਮੁੰਡੇ ਦਾ ਸਾਲਾ ਹੈ ਨਾ, ਉਹਨੇ ਭਾਈ ਬਾਹਰ ਜਾਣਾ ਹੈ, ਉਹ ਮਤਲਬ ਕੰਮ ਕਰਦਾ ਬਾਹਰ ਕਿਸੇ ਪਾਸੇ, ਕੰਪੈਨ ਕੰਪੂਨ ਤੇ ਜਾਣਾ ਹੈ ਉਹਨੇ।
ਹਾਂਜੀ। ਠੀਕ ਹੈ ਬਾਬਾ, ਠੀਕ ਹੈ।
ਹਾਂ, ਤੇ ਉਹ ਫੋਰਮੈਨ ਹੈ ਭਾਈ ਕੰਪੈਨਾਂ ਦਾ, ਤਕੜਾ ਫੋਰਮੈਨ ਹੈ ਪੂਰਾ।
ਠੀਕ ਹੈ ਬਾਬਾ ਜੀ।
ਤੇ ਫਿਰ ਤੁਸੀਂ ਭਾਈ ਰਾਮ ਭਲੀ ਕਰੂਗਾ, ਤੁਸੀਂ ਕੱਲ ਦਾ ਪ੍ਰੋਗਰਾਮ ਰੱਖ ਲਓ ਫਿਰ। ਕੱਲ ਨੂੰ ਉਹਨਾਂ ਨੇ 9 ਵਜੇ ਮਤਲਬ ਸੱਦਿਆ ਹੈਗਾ।
ਠੀਕ ਹੈ ਬਾਬਾ ਜੀ, ਕੋਈ ਗੱਲ ਨਹੀਂ, ਰੱਖਤਾ ਜੀ। ਬਸ ਅਸੀਂ ਕਿਹੜਾ ਮਾਮੇ ਨਾਨੇ ਸੱਦਣੇ ਐ।
ਹਾਂ, ਬਸ ਤੁਸੀਂ ਕੱਲ ਨੂੰ 9 ਵਜੇ ਤੇ ਤੁਹਾਨੂੰ ਪਤਾ ਹੀ ਹੈ ਘਰ-ਬਾਰ ਦਾ।
ਹਾਂ ਹਾਂ ਹਾਂ।
ਜਿਹੜਾ ਦੇਖ ਤੈਨੂੰ ਪਤਾ ਉਦੋਂ ਤੈਨੂੰ ਮੈਂ ਭੇਜਿਆ ਸੀਗਾ ਉਹਦੇ ਨਾਲ, ਮੁੰਡੇ ਨਾਲ ਆਪਣੇ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਬਸ ਉੱਥੇ ਤੁਸੀਂ ਆਪਦਾ ਭਾਈ ਲੈ ਕੇ, ਤੈਨੂੰ ਦੱਸਿਆ, ਇੱਕ ਤੂੰ ਹੋ ਜੀ, ਇੱਕ ਅੱਧਾ ਬੰਦਾ ਹੋਰ ਨਾਲ ਲੈ ਕੇ ਤੇ ਤੁਸੀਂ ਆਪਦਾ ਆਰਾਮ ਭਲੀ ਕਰੇ ਭਾਈ ਤੇ ਚੜਾ ਲਿਓ ਚੁੰਨੀ।
ਠੀਕ ਹੈ ਬਾਬਾ ਜੀ।
ਠੀਕ ਹੈ।
ਸਤ ਵਚਨ ਜੀ।
ਠੀਕ ਹੈ ਭਾਈ, ਰਾਮ ਭਲੀ ਕਰੇ।
ਠੀਕ ਹੈ ਜੀ, ਓਕੇ ਜੀ।
ਠੀਕ।
ਚੱਲ ਇਧਰੋਂ ਤਾਂ ਸੁੱਖ ਦਾ ਸਾਹ ਆਇਆ।
ਲੈ ਹੁਣ ਆਪਦੀ ਤਿਆਰੀ ਖਿੱਚ ਲਾ।
ਤਿਆਰੀ ਕੀ ਆ, ਬਸ ਆਪਣੀ ਤਿਆਰੀ ਆ, ਆਪਾਂ ਘੋੜੇ ਪੀੜਨੇ ਆ।
ਤੇ ਫਿਰ ਚੱਲ ਗਏ ਫਿਰ।
ਚੱਲ ਫਿਰ।
ਤੇ ਰੱਖੀ ਗੌਰ, ਮੈਂ ਤੈਨੂੰ ਦੱਸਾਂ, ਉਹਨੂੰ ਬਰਿਆਵਾਂਗੇ ਆਪਾਂ ਕਿਸੇ ਢੰਗ ਨਾਲ, ਮੈਂ ਭੇਜੂਗਾ ਕਿਸੇ ਨਾ ਕਿਸੇ ਨੂੰ।
ਉਹ ਮੈਂ ਤਾਂ ਉਹਦੇ ਮੱਥੇ ਲੱਗਦਾ ਨਹੀਂ।
ਤੂੰ ਨਾ ਮੱਥੇ ਲੱਗੀ ਭੈਣ ਗੜਾ ਵਿਆਹ, 2 ਦਿਨ ਤਾਂ ਚੁੱਪ ਕਰ ਜਾ।
ਅਸਲ ਤਾਂ ਆਪਾਂ ਬਾੜ ਕੇ ਲੈਣਾ ਵੀ ਕੀ ਆ, ਫਿਰਦੀ ਰਹਿਣ ਦੇ।
ਨਹੀਂ ਯਾਰ, ਸਰੀਕਣੀ ਆ, ਬਾੜਨੀ ਦਾ ਪਊ, ਸੁਰਮਾ ਦਾ ਪਵਾਉਣਾ ਪਊ ਕੰਜਰਾ।
ਉਹ ਭੈਣ ਚ ਦਾ ਵੀ ਸੁਰਮਾ ਆਪਾਂ ਕਹੇ ਤੇ ਹੋਰ ਪਵਾ ਲਾਂਗੇ ਯਾਰ, ਹੋਰ ਭਜਾਈਆਂ ਬਥੇਰੀਆਂ ਨੇਗੀਆਂ।
ਤੂੰ ਆਇਆ ਇਹਦਾ ਸੁਰਮਾ ਪਾਇਆ ਰੜਕ ਵੀ ਵਾਲੀ ਕਰ ਮਾਰੂਗਾ।
ਹਾਂ।
ਸਾਰੀ ਉਮਰ ਹੀ ਰੜਕੀ ਉਹ ਜਿਹੜਾ ਇਹ ਪਾਈ ਜਾਂਦੀ ਹੈ, ਵਿਆਹ ਤੋਂ ਪਹਿਲਾਂ ਹੀ ਪਾਈ ਜਾਂਦੀ ਹੈ ਆਪਣੇ।
ਹਾਂ।
ਹੈ।
ਆਹੀ ਤੇ ਗੱਲ ਹੈ ਨਾ, ਐ ਵੀ ਤੇਲੀ ਤੇ ਨਾ ਚੜਨ ਦੇ।
ਹਾਂ।
ਬਹੁਤ ਦੁਖੀ ਕਰ ਰੱਖਿਆ ਇਹਨਾਂ ਦਾ ਮੈਨੂੰ।
ਚੱਲ ਛੱਡ ਪਰੇ ਭੈਣ ਚਦਾ ਵੀ ਕਜੀਆ ਖੜਾ ਹੋ ਕੇ।
ਚੱਲ ਗਏ ਫਿਰ ਆਪਾਂ।
ਦੇਖ ਲਾ ਕਿਵੇਂ ਕਰਨਾ ਹੈ।
ਚੱਲ ਫਿਰ ਹੁਣ ਫਿਰ ਜਾ ਕੇ ਹੋਰ ਵੀ ਟਵਾਂਜੇ ਰਚਣਾ ਹੋਰ ਫਿਰ।
ਮੈਂ ਵੀ ਚੱਲਾਂ।
ਤੂੰ ਕੱਲਾ ਵਗ ਜਾਂਦਾ ਇਹ ਕਿ ਚੱਲਾਂ ਮੈਂ?
ਚੱਲ ਫਿਰ ਮੈਂ ਇਕੱਲਾ ਚੱਲਦਾ, ਫਿਰ ਤੂੰ ਦੇਖ ਲੈ ਜੇ ਚੱਲਣਾ ਤਾਂ।
ਮੋਟਰ ਮੋਟਰ ਜੀ ਬਦਲਿਆ ਮੈਂ ਕੰਮ ਤੇਰੇ ਮਾਂਗਰੀ ਆਇਆ ਵਾ।
ਚੱਲ ਆ ਜਾ, ਮੈਂ ਚੱਲਦਾ। ਮੈਂ ਜਾ ਕੇ ਇੱਕ ਅੱਧੇ ਨੂੰ ਹੋਰ ਕਹਿਣਾ ਜਾ ਕੇ।
ਤੂੰ ਕਾਹੇ ਤੂੰ
ਚੁਪਕਾ ਜਿਹਾ ਕਰਦਾ ਹਨਾ।
ਮਾਈ ਨੂੰ ਕਹਿਦੀ, ਮਾਈ ਨੂੰ ਪਹਿਲਾਂ ਕਹਿੰਦੀ, ਸਿਆਣੇ ਬੰਦੇ ਨੂੰ ਸਿਆਣੀ ਗੱਲ ਹੁੰਦੀ ਹੈ, ਠੀਕ ਹੈ?
ਮੈਂ ਕਰਦਾ ਮਾਈ ਨਾਲ ਜਾ ਕੇ ਗੱਲ। ਚੱਲ ਠੀਕ ਆ।
ਠੀਕ ਹੈ।
ਆ ਜਾ, ਇਹ ਵੀ ਦੇਖਣਾ ਪਊ ਕਲੇਸ਼ਣ ਨੂੰ, ਮਨਾ ਮਨੂ ਲਿਓ ਮੈਂ ਇੱਥੋਂ ਤਾਂ।
ਮੇਰੀ ਗੱਲ ਸੁਣ ਲਾ।
ਹਾਂ।
ਜੇ ਤਾਂ ਘਰੇ ਹੋਈ ਉਹ, ਫੇਰ ਤਾਂ ਨਹੀਂ ਆਪਾਂ ਗੱਲ ਛੇੜਦੇ।
ਹਾਂ, ਹਾਂ।
ਪਰ ਆਪਾਂ ਤਾਈ ਨੂੰ ਕਹਿ ਕੇ ਲੈ ਕੇ ਆਪਾਂ ਉਹਨਾਂ ਦੇ ਘਰੇ ਚੱਲਦੇ ਆਂ ਤੇ ਉਹਨੂੰ ਲਿਆਵਾਂਗੇ ਨਾਲ ਤੇਰੇ ਚਾਚੇ ਨੂੰ।
ਹੋਰ ਮਨਾ ਮਨੂ ਲਓ ਉਹਨੂੰ ਭਰਾ।
ਫੇਰ ਮਨਾ ਲੂਗਾ ਉਹ, ਹੈਂ?
ਚੱਲ ਹਾਂ, ਬੈਠੀ ਆ ਮਾਤਾ।
ਪਈ ਹੈ ਤਾਂ ਮਾਈ।
ਮਾਤਾ ਖੜੀ ਹੋ, ਬਹਿ ਜਾ ਓਏ।
ਕਰ ਗੱਲ। ਹੋਰ ਮਾਈਏ ਤਕੜੀ ਐ?
ਆ ਕਲੇਸ਼ਣ ਕਿੱਧਰ ਗਈ ਆ? ਉਹ ਮੈਂ ਤਾਂ ਤੈਨੂੰ ਐ ਕਹਿੰਦਾ ਸੀ, ਇਹਨੂੰ ਮਨਾ ਮਨੂ ਲੈਂਦੇ ਸੀ, ਗੱਲ ਕਰ ਲਈ, ਉੱਧਰ ਹੋ ਗਈ ਕੰਮ ਆਪਣਾ ਪੱਕ ਠੱਕ ਹੋ ਗਿਆ, ਬਾਕੀ ਦੱਸ ਦੇ ਤੂੰ।
ਉਦੋਂ ਤਾਂ ਪੱਕੀ ਗੱਲ ਹੋ ਗਈ ਆਪਣੀ।
ਠੀਕ ਆ।
ਤੇ ਆਪਾਂ ਇਹਨੂੰ ਮਨਾ ਲੈਂਦੇ ਵਿਆਹ ਵਾਸਤੇ।
ਚਲੋ ਮਨਾਉਣੇ ਆਗੇ, ਮਨਾਵਾਂਗੇ।
ਹੁਣ ਤਾਂ ਆਪਾਂ ਨੂੰ ਲੋੜ ਹੈ, ਆਪਾਂ ਨੂੰ ਨੀਵਾਂ ਹੋਣਾ ਪਊ।
ਹਾਂ।
ਹੈਂ?
ਨਾ ਕੋਈ ਗੱਲ ਨਹੀਂ, ਆਪਾਂ ਮਨਾਉਣੇ ਆਗੇ। ਉਹ ਵੀ ਨੂੰਹ ਹੈਗੀ।
ਹਾਂ।
ਉਹ ਕਿਹੜਾ ਕੋਈ ਉਹ ਵਿਆਹ ਕੇ ਲਿਆਂਦੀ ਹੈ?
ਲੜਦੇ ਤਾਂ ਆਪਾਂ 100 ਵਾਰੀ ਆ ਘਰਾਂ 'ਚ।
100 ਵਾਰੀ ਹੁੰਦੀ ਹੈ। ਹਾਂ, ਚੱਲ ਪੁੱਤ।
ਇਹਦੀ ਤਾਂ ਮੰਨਣੀ ਨਹੀਂ, ਉਹ ਚਾਚੇ ਨੂੰ ਸੱਦ ਲਿਆਉਣੇ।
ਉਹਨੂੰ ਚਾਚੇ ਨੂੰ ਲਿਆ ਉਹਨੇ ਇਹਨੂੰ, ਤੇ ਕੱਲੀ ਦਾ ਇਹ ਕਿਹੜਾ ਮੰਨੂਗੀ? ਪਈ ਅੰਦਰ।
ਚਲੋ ਚੱਲ ਉਹਨੂੰ ਸੱਦ ਲਿਆਉਣੇ ਆ।
ਪਈ ਅੰਦਰ।
ਪਈ ਅੰਦਰ।
ਚਲੋ ਆਪਾਂ ਸੱਦ ਲਿਆਉਣੇ ਜਾ ਕੇ।
ਚੱਲ।
ਹੋਰ ਮੇਰੇ ਤੇ ਤਾਂ ਆਪ ਲੱਗਦੀ ਆ ਉਹ, ਮੇਰੇ ਤਾਂ ਕਿਹੜੇ ਲੱਗੂ ਆਖੇ।
ਇਹ ਤਾਂ ਵੱਢ ਪੈ ਖਾਣੇ ਕੁੱਤੀ ਵਾਂਗੂ ਪੈਂਦੇ ਆ ਤਾਂ।
ਮੈਨੂੰ ਤਾਂ
ਸਬਜੀ ਸੁਬਜੀ ਚੀਰਦੀ।
ਉਹ ਘਰੇ ਆ ਚਾਨਣਾ। ਕਿਉਂ ਮੁੜ ਜੇ? ਆ ਜਾ, ਆ ਜਾ।
ਮੈਂ ਵੀ ਸਬਜ਼ੀ
ਉਹ ਕਿਵੇਂ ਆ ਪੁੱਤ, ਠੀਕ ਆ?
ਵਧੀਆ ਚਾਚਾ, ਵਧੀਆ।
ਹੋਰ?
ਵਧੀਆ। ਕੁਰਸੀ ਚੱਕ ਲੈ।
ਚੱਕ ਲੈ, ਚੱਕ ਲੈ ਸ਼ੇਰਾ। ਕਿਵੇਂ ਆ ਵੀਰਪਾਲ ਭਾਈ, ਠੀਕ ਹੋ ਪੁੱਤ?
ਹਾਂ ਠੀਕ ਹੈ ਚਾਚਾ ਜੀ, ਵਧੀਆ, ਤੁਸੀਂ ਦੱਸੋ?
ਹੋਰ?
ਅੱਜ ਕਿਵੇਂ ਮਿੱਠੀਆਂ ਗੋਲੀਆਂ ਦਿੰਦੀ ਹੈਗੀ, ਲਾਲਚ ਹੋਊਗਾ ਕੋਈ ਅੱਜ ਜਿਹੜਾ।
ਉਹ ਚਲੋ ਭਾਈ, ਉਹ ਤਾਂ ਹੁੰਦਾ ਹੀ ਆ ਮਾੜਾ ਮੋਟਾ। ਇੱਕ ਤਾਂ ਬੁੜੇ ਹੋ ਗਏ ਹੁਣ, ਚੱਲੀ ਚੱਲੀ ਦਾ ਨਹੀਂ।
ਤੂੰ ਬਹਿ ਜਾ ਯਾਰ।
ਉਹ ਬੈਠ ਤੂੰ, ਮੈਂ ਖੜਾ, ਕੋਈ ਗੱਲ
ਉਹ ਤੂੰ ਬਹਿ ਜਾ ਭਾਈ, ਕੋਈ ਨਹੀਂ, ਇਹਨੂੰ ਕੋਈ ਇੱਥੋਂ ਤੌੜਾ ਮੂਧਾ ਮਾਰਦੇ ਆਪੇ ਬਹਿ ਜੂਗਾ।
ਉਹ ਖੜਾ ਵਾ ਤਾਂ ਚੱਲ ਕੋਈ ਗੱਲ ਨਹੀਂ।
ਹੋਰ ਚਾਚਾ ਜੀ, ਠੀਕ ਆ ਘਰੇ ਸਾਰੇ?
ਠੀਕ ਆ ਪੁੱਤ, ਵਧੀਆ, ਤੁਸੀਂ ਠੀਕ ਹੋ?
ਹਾਂ ਠੀਕ ਹੈ ਚਾਚਾ, ਵਧੀਆ।
ਹੋਰ ਫਸਲਵਾੜੀ ਵਧੀਆ?
ਵਧੀਆ ਚਾਚਾ, ਫਸਲਵਾੜੀ ਦਾ ਤਾਂ ਇਹਨਾਂ ਨੂੰ ਪਤਾ, ਮੈਂ ਕਿਹੜਾ ਖੇਤ ਜਾਂਦੀ, ਮੈਂ ਤਾਂ ਘਰ ਹੀ ਰਹਿੰਦੀ।
ਚਲੋ ਭਾਈ, ਕਈ ਵਾਰੀ ਘਰੇ ਬੰਦਾ ਦੱਸਦਾ ਹਨਾ।
ਹਾਂ ਇਹ ਤਾਂ ਚੱਲ ਮਾੜਾ ਮੋਟਾ ਠੀਕ ਆ। ਬਸ ਵਧੀਆ।
ਹੈਗਾ ਦੁੱਧ ਬਾਦ ਹੈਗਾ?
ਹਾਂ ਚਾਚਾ, ਇੱਕ ਮੈਂਸ ਜੀ ਦਿੰਦੀ ਹੈਗੀ, ਗਾਂ ਸੂਣ ਵਾਲੀ ਹੈਗੀ।
ਚਲੋ ਵਧੀਆ। ਅਸੀਂ ਆਏ ਸੀ ਭਾਈ, ਆ ਵੱਡੇ ਨੂੰ ਪੈ ਗਿਆ ਸਗਨ।
ਚੱਲ ਵਧੀਆ ਚਾਚਾ, ਵਧੀਆ ਹੋ ਗਿਆ ਪੈ ਗਿਆ।
ਚਲੋ ਬਰਾਬਰ ਦਾ ਹੋ ਗਿਆ, ਅਸੀਂ ਵੀ ਕਿਹਾ ਸ਼ੁਕਰ ਹੋ ਗਿਆ। ਉਹ ਸਮਝਾਇਆ ਤਾਂ ਮੈਂ ਵੀ ਬਥੇਰਾ ਸੀ, ਕੰਜਰ ਨੂੰ ਮੰਨਿਆ ਨਹੀਂ।
ਅੱਛਾ।
ਤੇ ਕੱਲ ਨੂੰ ਬਰਾਤ ਆਈ ਦੀ।
ਕੋਈ ਨਾ ਚਾਚਾ, ਵਿਆਹ ਲਿਓ, ਵਧੀਆ। ਜਾਓ।
ਨਾ ਐ ਨਹੀਂ ਭਾਈ, ਵਿਆਹ ਲਓ, ਤੁਸੀਂ ਚੱਲਣਾ।
ਨਾ, ਮੇਰਾ ਤਾਂ ਕੀ ਹੱਕ ਬਣਦਾ ਚਾਚਾ ਜਾਣ ਦਾ?
ਕਿਉਂ, ਬਣਦਾ ਕੋਈ ਨਹੀਂ ਭਾਈ?
ਹੋਰ ਮੇਰਾ ਕਾਹਦਾ ਹੱਕ ਹੈਗਾ?
ਨਹੀਂ ਨਹੀਂ ਨਹੀਂ, ਤੂੰ ਵੱਡੀ ਆ।
ਵੱਡੀ ਹੈਗੀ, ਤੇਰਾ ਹੱਕ ਕਿਉਂ ਨਹੀਂ ਗਾ?
ਮੇਰਾ ਤਾਂ ਚਾਚਾ ਗੱਲ ਸੁਣ ਮੇਰੀ, ਤੂੰ ਮੇਰੇ ਪਿਓਾਂ ਵਰਗਾਂਗਾ।
ਠੀਕ ਆ ਪੁੱਤ।
ਮੇਰਾ ਹੱਕ ਤਾਂ ਤਾਂ ਬਣਦਾ ਸੀ ਜਿੱਦੇ ਉਹਦੇ ਆਏ ਸੀ, ਉਹਦੇ ਮੈਂ ਕਿਹੜਾ ਡਾਂਗ ਮਾਰਦੀ ਸੀਗੀ।
ਹਾਂ ਹਾਂ।
ਉਹਦੇ ਆਏ ਸੀ, ਮੇਰਾ ਤਾਂ ਗਲਾ ਖਰਾਬ ਸੀ, ਮੈਂ ਤਾਂ ਗਈ ਸੀ ਦਵਾਈ ਲੈਣ। ਮੈਂ ਇੱਥੇ ਮੇਰੀ ਬੀਬੀ ਪਈ ਆ, ਮੈਂ ਆ ਕੇ ਇਹਨੂੰ ਆਹੀ ਗੱਲ ਪੁੱਛੀ, ਮੈਂ ਕਿਹਾ ਬੀਬੀ ਕੋਈ ਆਇਆ ਸੀਗਾ? ਜੇ ਮੈਨੂੰ ਇਹ ਉਹਦੀ ਦੱਸ ਦਿੰਦੇ ਵੀ ਭਾਈ ਆਪਣੇ ਵੱਡੇ ਨੂੰ ਦੇਖਣ ਆਏ ਸੀਗੇ, ਮੈਂ ਕਿਹੜਾ ਉਹਦੇ ਗੋਲੀ ਮਾਰਦੀ ਸੀਗੀ। ਹੈਂ?
ਅੱਛਾ, ਲੁੱਕ ਲੁੱਕ ਰੱਖੀ ਇਹਨਾਂ ਨੇ।
ਜਦੋਂ ਮੈਂ ਇਹਨਾਂ ਨੂੰ ਦੱਸਿਆ ਨਹੀਂ ਕਿ ਮੇਰੇ ਪੇਕੇ ਆਏ ਸੀਗੇ, ਮੈਨੂੰ ਦੱਸਣ ਵਾਲਾ ਤਾਂ ਅਗਲਾ ਦੱਸ ਹੀ ਦਿੰਦਾਗਾ।
ਹਾਂ, ਦੱਸ ਦਿੰਦੇ ਨੇ।
ਮੈਨੂੰ ਤਾਂ ਦੱਸਦਾ ਨੇ ਗਵਾਂਢਣ ਨੇ ਮੈਨੂੰ ਉਹਦੀ ਵੀ ਤੁਹਾਡੇ ਉਹਨੂੰ ਸੜੂਏ ਨੂੰ ਦੇਖਣ ਆਏ ਸੀਗੇ।
ਹਾਂ ਭਾਈ, ਤਾਂ ਕੰਧੇ ਹੀ ਸੁਣ ਲੈਂਦੀਆਂ ਨੇ।
ਹਾਂ, ਤੇ ਲੈ ਕੇ ਆਉਂਦਾ ਗਾ ਬੈਠਾ ਗਾ ਜਿਹੜਾ, ਸਾਰੀ ਕਵਾੜਿਆਂ ਦੀ ਜੜ ਇਹ ਹੈਗੀ।
ਉਹ ਮੈਂ ਤਾਂ ਵਗ ਜਾਨਾ ਯਾਰ, ਮੈਂ ਉਹ ਮੇਰੇ ਤੇ
ਉਹ ਬਹਿ ਜਾ, ਬਹਿ ਜਾ, ਕੋਈ ਨਹੀਂ।
ਇਹਨੇ ਮੇਰੀ ਗੱਲ ਸੁਣ, ਇਹਨੇ ਸਾਰੇ ਕੰਡੇ ਬੀਜੇ ਆਗੇ ਬਾਈ ਚਾਚਾ।
ਭਾਈ।
ਇਹ ਲੰਗੜਦੀ ਨੇ।
ਹਾਂ, ਇਹਦੇ ਕੰਡੇ ਬੀਜੇ ਹੋਏ ਨੇਗੇ, ਅਸੀਂ ਚੁੱਕਦੇ ਫਿਰਦੇ ਆ। ਆ ਸਾਡੀ ਬੁੜੀ ਲੱਗ ਰਹੀ ਹੈ ਮਗਰ।
ਉਹ ਤੈਂ ਜੇ ਲਿਆ ਦੱਸਿਆ ਹੀ ਨਹੀਂ ਓਏ।
ਤੁਸੀਂ ਆਪਦਾ ਚਾਚਾ ਜਿਵੇਂ ਮਰਜ਼ੀ ਕਰੋ, ਮੈਂ ਤਾਂ ਵਿੱਚ ਜਾਂਦੀ ਨਹੀਂ ਹੈਗੀ।
ਓਏ ਮੈਂ ਤਾਂ ਇਹਦੇ ਨਾਲ ਲਿਆ ਸੀ, ਮੈਨੂੰ ਤਾਂ ਆਪ ਨਹੀਂ ਪਤਾ ਸੀ ਵੀ ਏਡਾ ਕੁਛ ਹੋਊ।
ਬੁੜੀ ਦੇ ਸਾਰਿਆਂ ਦੇ ਮਗਰ ਲੱਗਣਾ ਪਊਗਾ, ਤੇਰੇ ਮਗਰ ਵੀ ਲੱਗਣਾ ਪਊ, ਉਹਦੇ ਮਗਰ ਵੀ ਲੱਗਣਾ ਪਊਗਾ। ਕੋਈ ਨੀ, ਉਹ ਛੋਟੀ ਐ, ਤੂੰ ਵੱਡੀ ਐ, ਬਣ ਜਾਣ ਦੇ ਦਾ।
ਨਾ ਮੈਂ ਤਾਂ ਚਾਚਾ ਤੂੰ ਆਇਆਗਾ ਮੇਰੇ ਪਿਓ ਵਰਗਾਂਗਾ, ਤੇਰੀ ਇੱਜ਼ਤ ਰੱਖਦੇ ਆ, ਪਰ ਮੈਂ ਨਹੀਂ ਜਾਂਦੀ ਹੈਗੀ ਇਹਨਾਂ ਦੇ ਵਿਆਹ 'ਚ ਤਾਂ ਮੈਂ ਵੜਦੀ ਨਹੀਂ।
ਅੱਜ ਤੈਨੂੰ ਨਾਲ ਲੈ ਕੇ ਜਾਵਾਂਗੇ ਤੈਨੂੰ।
ਉਹ ਨਹੀਂ ਪੁੱਤ, ਜਾਣਾ ਪਊ, ਜਾਣਾ ਪਊ।
ਨਾ, ਜੇ ਇਹਨਾਂ
ਸਾਡੇ
ਵੱਡਿਆਂ ਦੀ ਗੱਲ
ਨੇ
ਨਾ ਅੱਜ
ਸਮਝਾ।
ਸਾਡੇ ਆਇਆਂ ਦੀ।
ਮੈਨੂੰ ਨਾ ਵਿੱਚ ਰੱਖਣਾ ਹੁੰਦਾ, ਮੈਨੂੰ ਇਹ ਪਹਿਲਾਂ ਚ ਦੱਸਦੇ, ਮੈਨੂੰ ਦਵਾਈ ਲੈਣ ਜਾਣ ਨਹੀਂ ਦਿੰਦੇ ਸੀ, ਤੂੰ ਘਰੇ ਰਹਿ ਵੀ ਆਪਣੇ ਬੰਦੇ ਆਉਣਗੇ।
ਵੱਡਿਆਂ ਦੀ ਗੱਲ ਸੁਣ ਲੈਣੀ ਚਾਹੀਦੀ ਆ,
ਉਹ ਕੋਈ ਨਹੀਂ।
ਸੁਣੀ
ਹਾਂ ਪੁੱਤ,
ਸਹੀ ਕਹਿੰਦੇ ਨੇ।
ਆ ਗਈ, ਤੂੰ ਤਾਂ ਆਪ ਇਹਨਾਂ ਦੇ ਮਗਰ ਲੱਗਿਆ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਕੋਈ ਆਇਆ ਸੀ?
ਠੀਕ ਆ ਮੁੰਡਾ।
ਇਹਨੇ ਵੀ ਨਹੀਂ ਮੈਨੂੰ ਕੋਈ ਗੱਲ ਦੱਸੀ, ਕਹਿੰਦਾ ਕਿ ਕੋਈ ਆਇਆ ਨਹੀਂ, ਮੈਨੂੰ ਤਾਂ ਪਤਾ ਨਹੀਂ ਕੋਈ ਆਇਆ ਕਿ ਨਾ।
ਅੱਛਾ।
ਤੂੰ ਪੁੱਤ ਤੇਜ਼ ਐ ਥੋੜੀ ਜੀ।
ਕੋਈ ਨਾ, ਹੁਣ ਤੂੰ ਸ਼ਰੀਫ ਲਿਆਈ, ਮੈਂ ਤਾਂ ਤੇਜ਼ ਆ।
ਉਹ ਮਾਈਏ,
ਹੁਣ ਤੂੰ ਜਮਾ ਨਰਮ ਲੈ ਕੇ ਆਈ, ਜਿਹੜੇ ਤੇਰੇ ਹੱਥਾਂ ਧਰ ਕੇ ਪੈਰ ਧੋ ਧੋ ਪੀਆ ਕਰੂ। ਮੈਂ ਤਾਂ ਜਮਾ, ਮੈਂ ਤਾਂ ਆਈ ਆ ਮਾੜੀ ਆ, ਮੈਂ ਤਾਂ ਮੈਨੂੰ ਸਾਨੂੰ ਅੱਡ ਕਰ ਦੇ, ਠੀਕ ਆ।
ਮਾਂ ਹੁਣ ਨਾ ਬੋਲ,
ਚਲੋ ਤੈਨੂੰ ਤਾਂ ਦੋਨੇ ਇੱਕੋ ਜਿਹੇ ਆ, ਦੋਨੇ ਇੱਕੋ ਜਿਹੇ ਨੇ।
ਹਾਂ, ਇਹਨੇ ਚਾਚਾ ਕਦੇ ਮੈਨੂੰ ਆਪਦੀ ਨੂੰਹ ਸਮਝਿਆ ਹੀ ਨਹੀਂ ਹੈਗਾ,
ਤੂੰ ਮਿੰਨਤਾਂ ਕਰੀ ਜਾਂਦੇ ਆ,
ਹਾਂ ਹਾਂ, ਐਂ ਤਾਂ ਮੈਨੂੰ ਹੀ ਪਤਾ ਹੈ
ਕਦੇ ਇਹਨੇ ਸਮਝਿਆ ਨਹੀਂ ਹੈਗਾ ਮੈਨੂੰ ਆਪਦੀ ਨੂੰਹ।
ਜੇ ਤੈਨੂੰ ਸਮਝੀ ਸੀ ਤਾਂ ਹੀ
ਤਾਂ ਹੈ ਥੋੜੀ ਜੀ,
ਹਾਂ,
ਤੇਰੀਆਂ ਮਿੰਨਤਾਂ ਕਰਦੇ ਆ।
ਹੈ ਤਾਂ ਖੈਰ ਥੋੜੀ ਜਿਹੀ ਤੇਜ਼ ਇਹ ਵੀ ਮੰਨਦੀ ਨਹੀਂ, ਪਰ ਨਵੀਂ ਨੂੰ ਭਾਈ ਹੁੰਦੀਆਂ ਹੀ ਰਹਿੰਦੀਆਂ, ਉਹ ਤਾਂ ਹੋ ਗਈਆਂ ਜਿਹੜੀਆਂ ਹੋਣੀਆਂ ਸੀ।
ਜੇ ਮੈਨੂੰ ਇਹਨੇ ਨੂੰਹ ਸਮਝਿਆ ਹੁੰਦਾ ਨਾ, ਇਹ ਮੈਨੂੰ ਮੂਹਰੇ ਰੱਖਦੀ। ਕੋਈ ਨਾ, ਫਿਰ ਹੁਣ ਸ਼ਰੀਫ ਲਿਆਊਗੀ ਚਾਚਾ ਇਹ।
ਤੁਸੀਂ ਮੇਰੇ ਆਏ ਦੀ ਰੱਖੋ, ਜਾਇਓ ਜ਼ਰੂਰ। ਇਹ ਤਾਂ
ਜਦੋਂ ਚਾਰ ਬੰਦੇ ਬੈਠੇ ਹੋਣ ਗੱਲ ਸੁਣ ਲੈਣੀ ਚਾਹੀਦੀ ਆ।
ਕੋਈ ਨਾ ਚਾਚਾ, ਜੇ ਤੂੰ ਕਹਿਣਾਗਾ ਤਾਂ ਤੇਰੀ ਮੈਂ ਗੱਲ ਉਲਟਾਉਂਦੀ ਨਹੀਂ, ਠੀਕ ਆ? ਪਰ ਮੈਥੋਂ ਬਾਹਲੀ ਉਮੀਦ ਨਾ ਰੱਖਣ ਇਹ, ਠੀਕ ਆ? ਜਿਹੜੀਆਂ ਇਹਨਾਂ ਨੇ ਮੇਰੇ ਨਾਲ ਕਰੀਆਂ ਨੇ, ਤੈਨੂੰ ਪਤਾ ਤੂੰ ਵਿੱਚ ਹੀ ਸੀ ਨਾ।
ਚਲੋ। ਹਾਂ ਹਾਂ,
ਹੈ
ਪੁੱਤ ਹੁਣ ਤਾਂ ਤੈਨੂੰ ਮਗਰ ਸਿੱਟਣੀਆਂ ਪੈਣਗੀਆਂ ਵੀਰਪਾਲੇ। ਤੂੰ ਮੰਗਲੀਆਂ ਗੱਲਾਂ ਤਾਂ ਛੇੜ ਹੀ ਨਾ, ਜਦੋਂ ਅਸੀਂ ਤੈਨੂੰ ਹੁਣ ਪੰਚਾਇਤ ਲੈ ਕੇ ਆਏ ਆ ਤੇਰੇ ਕੋਲੇ, ਏਦੂ ਵੱਡਾ ਤਾਂ ਜਿਹੋ ਜਿਹਾ ਰੱਬ ਧੱਕਦਾ, ਜਿਹੀ ਜੀ ਪੰਚਾਇਤ ਧੱਕਤੀ। ਹੁਣ ਤੈਨੂੰ ਜਾਣਾ ਪਊਗਾ, ਤੇਰੇ ਬਿਨਾਂ ਨੀ ਨਾ ਸੁਰਮਾ ਪਾਉਣਾ ਕਿਸੇ ਨੇ।
ਚੱਲ ਕੋਈ ਨਾ ਬੀਬੀ, ਜੇ ਤੂੰ ਕਹੇ ਨਾ ਮੈਂ ਵਿੱਚ ਖੜ ਜਾਊਂਗੀ, ਪਰ ਮੇਰੇ ਗੱਲਾਂ ਨਹੀਂ ਭੁੱਲਦੀਆਂ ਹੈਗੀਆਂ, ਠੀਕ ਆ?
ਕਿਆ ਗੱਲ? ਹਾਂ ਹਾਂ, ਤੇਰੇ ਖਾਤਰ ਛਾਂਪ ਕਰਾਈ ਪਈ ਐ, ਠੀਕ ਐ?
ਐ ਭਰਜਾਈ ਨੂੰ ਮਾੜਾ ਮੋਟਾ।
ਕੋਈ ਨਾ ਚਾਚਾ, ਮੈਂ ਚਾਹ ਲਿਆਉਣੀ ਉਹਨਾਂ ਕੋਲ।
ਕੋਈ ਗੱਲ ਨੀ, ਬੈਠ ਭਾਈ, ਕੋਈ ਨੀ, ਚਾਹ ਆ ਜੂਗੀ।
ਚੱਲ ਕੋਈ ਨਹੀਂ, ਲੈ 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 ਲੈ
ਤੂੰ ਵੱਡੀ ਐ ਪੁੱਤ।
ਆਹ ਫੜ ਰੁਪਈਏ, ਤੂੰ ਲੀੜਾ ਕੱਪੜਾ ਲਿਆਈ, ਵਿਆਹ 'ਚ
ਹਾਂ
ਨਾ ਮੇਰੇ ਕੋਲ ਕੋਈ ਨਾ, ਹੈਗੇ ਨੇ ਮੇਰੇ ਕੋਲ
ਬਣੀ।
ਕੋਈ
ਪੈਸੇ
ਆਹ ਫੜ
ਨਹੀਂ, ਕੋਈ
ਵੀ ਹੈਗੇ ਨੇ।
ਭਾਈ।
ਨਹੀਂ, ਵਾਲੋ ਕੋਈ
ਨਹੀਂ ਚਾਚਾ, ਕੋਈ ਗੱਲ ਨਹੀਂ, ਮੇਰੇ ਕੋਲ ਹੈਗੇ ਨੇ।
ਨਹੀਂ ਨਹੀਂ, ਫੜੋ ਫੜੋ।
ਨਹੀਂ, ਮੇਰੇ ਅੱਖ
ਕਰ ਲਾ ਜਦੋਂ
ਜੇ ਤੁਸੀਂ ਖੁਸ਼ ਨਹੀਂ ਤਾਂ ਮੈਂ ਜਵਾਬ ਦੇ ਦੇਣਾ।
ਨਾ, ਮੈਂ ਤਾਂ ਖੁਸ਼ੀ ਆ, ਮੈਂ ਤਾਂ ਕਹਿੰਦੀ ਹਾਂ ਵਧੀਆ ਤੈਨੂੰ ਵੀ।
ਲੈ ਪੁੱਤ ਵੀਰਪਾਲ, ਮੇਰੇ ਆਏ ਦੀ ਰੱਖ ਤੂੰ, ਜ਼ਰੂਰ ਜਾਣਾ ਪਊਗਾ। ਆਹ ਦੇਖ ਪੁੱਤ, ਕਿੰਨੇ ਚਿਰ ਤੋਂ ਤੁਹਾਡੇ ਘਰੇ ਆਇਆ ਮੈਂ। ਠੀਕ ਆ, ਜਾਇਓ, ਕੁਛ ਨਹੀਂ ਹੁੰਦਾ, ਸੋਥੋਂ ਵੱਡਾ ਗਾ, ਖੁਸ਼ੀਆਂ ਮਨਾਓ।
ਕੋਈ ਨਾ ਚਾਚਾ, ਜੇ ਤੂੰ ਕਹਿਣਾ ਗਾ, ਮੈਂ ਤਾਂ ਇੱਥੋਂ ਬਾਹਰ ਨਹੀਂ ਹੈਗੀ, ਤੂੰ ਮੇਰੇ ਪਿਓ ਵਰਗਾ ਗਾ, ਪਰ ਮੈਂ ਇੱਥੋਂ ਇਹ ਬਾਹਲੀ ਉਮੀਦ ਨਾ ਰੱਖਣਾ। ਮੈਂ ਜਾਊਂਗੀ ਤੇਰੇ ਕਹੇ ਤੋਂ, ਤੇਰੇ ਬੋਲ ਪਗਾਉਂਗੀ ਮੈਂ।
ਨਾ ਪੁੱਤ, ਐ ਨਾ ਕਰ ਵੀਰਪਾਲੇ।
ਉਹ ਕਾਹਨੂੰ ਘਬਰਾਉਣੀ ਆ?
ਪਰ ਜੇ
ਆਹ ਫੜ 2000 ਰੁਪਿਆ।
ਹਾਂ।
ਆ ਲੀੜਾ ਕੱਪੜਾ ਲਿਆਈ।
ਫੜ ਲੈ।
ਕੋਈ ਨਾ, ਮੇਰੇ ਕੋਲ
ਸੋਥੋਂ ਬਾਹਰ ਆ ਮੈਂ ਤੇਥੋਂ? ਫੜ ਲੈ।
ਭਾਈ ਲੈ।
ਜੇ ਹੋਰ ਦੀ ਲੋੜ ਹੋਈ ਹੋਰ ਦੱਸ ਦੀ, ਕਾਹਨੂੰ ਘਬਰਾਉਣੀ ਆ?
ਜੇ ਤੈਨੂੰ
ਹੁਣ ਤੱਕ ਤੇਰੀਆਂ ਪੱਕੀਆਂ ਖਾਂਦੇ ਆਇਆ।
ਇੰਨਾ ਖਿਆਲ ਹੁੰਦਾ ਤੂੰ ਮੈਨੂੰ ਪਹਿਲਾਂ ਗੱਲ ਦੱਸਦਾ।
ਉਹ ਜੇ ਹੁਣ ਕਹਿਣੀ ਆ, ਹੁਣ ਜਵਾਬ ਦੇ ਦੇਣਾ।
ਇੱਥੋਂ ਤੱਕ ਗੱਲ ਹੀ ਨਹੀਂ ਮੈਂ ਤਾਂ ਕਿਉਂ ਕਹਿੰਦੀ ਆ ਜਵਾਬ ਦੇ ਦੇ, ਪਤਾ ਤਾਂ ਤੈਨੂੰ ਫੇਰ ਹੀ ਲੱਗੂ ਜਦੋਂ ਭਣੋ ਸਿਰ ਤੇ ਬਹਿ ਗਈ ਆ ਕੇ।
ਤੂੰ ਦੱਸ ਸਹੀ, ਹੁਣ ਜਵਾਬ ਦੇ ਦੇਣਾ ਫਿਰ।
ਮੈਂ ਤਾਂ ਕਿਉਂ ਕਹਿੰਦੀ ਆ ਜਵਾਬ ਦੇ।
ਉਹ ਚਲੋ ਪੁੱਤ, ਹੋ ਜਾਂਦੇ ਜੋ ਕਬਾੜਾਂ ਦੀ ਜਾੜਾ ਬੈਠਾ। ਚੰਗਾ ਪੁੱਤ, ਮੈਂ ਨੀਰਾ ਪਾਉਣਾ, ਤੇਰੀ ਮਾਸੀ ਹੈ।
ਹੈ ਚਾਚਾ, ਚਾਹ ਪੀ ਕੇ ਵਗ ਜਾਓ।
ਬਾਬਾ ਸੋਡੀਆਂ ਚਾਹਾਂ ਪੀਂਦੇ।
ਚੱਲ ਮੈਂ ਵੀ ਚੱਲਦਾ ਤੇਰੇ ਨਾਲ।
ਚੰਗਾ ਪੁੱਤ, ਹੁਣ ਵਾਰੀ ਵਾਰੀ ਕੀ ਕਹਿਣਾ, ਤਿਆਰ ਹੋ।
ਚੱਲਾਂ ਹੁਣ ਮੈਂ ਵੀ।
ਕੱਲ ਨੂੰ ਜੱਦ ਜਾਊਗੀ।
ਸੁਰਮਾ ਜਿਹਾ ਭਾਈ ਦੂਜਾ ਰਹਿ ਡਲੀ ਜਿਹੜਾ ਰਗੜਨ ਜਿਹੇ ਵਾਲਾ।
ਸੀਮਾ ਰਗੜੀ ਬੈਠੀ ਆ, ਉਹ ਤੋਂ ਪਵਾ ਲਾ ਜਾ ਕੇ।
ਭਾਈ ਮਾੜੀ ਆ, ਮੇਰੇ ਤੇ ਤਾਂ ਉਹਦੀ ਆ ਜਾਂਦੀ ਆ ਇਹ।
ਇਹ ਤਾਂ ਦੇਖ ਲਈ।
ਦੇ ਦੇ ਕੁੜਤਾ ਵੀ ਮੈਂ ਲਿਆਉਂਗਾ।
ਉਹ ਤੋਂ ਲੈ ਲੈ, ਤੇਰੀ ਮਾਂ ਤੋਂ ਬਥੇਰੇ ਗੁੱਟੀਆਂ ਨੇ ਉਹਦੇ ਕੋਲੇ।
ਤੇਰੀਆਂ ਆਕੜਾਂ ਨਹੀਂ ਆਉਂਦੀਆਂ।
ਭੱਜੇ ਫਿਰਦੇ ਨੇਗੇ ਲਾਏ। ਮੈਂ ਕੀ ਕਹਿੰਦੀ ਸੀਗੀ?
ਹਾਂ।
ਮੈਂ ਆਦੀ ਸੀ ਮਹਾ, ਉਹਦੀਆਂ ਤਿਆਰੀਆਂ ਹੋ ਗਈਆਂ ਤੁਹਾਡੀਆਂ?
ਹਾਂ, ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਨੇ।
ਅੱਛਾ, ਕਿਹਨੂੰ ਕਿਹਨੂੰ ਕਹਿਤਾ ਫਿਰ?
ਮੈਂ ਤਾਂ ਕਿਸੇ ਨੂੰ ਨਹੀਂ ਕਿਹਾ।
ਮੂੰਹ ਮੁੱਠ ਤੁੱਕੀ ਫਿਰਦੇ ਹੋਗੇ, ਕਿਹਨੂੰ ਲੈ ਕੇ ਜਾਓਗੇ ਜਾਨਾ?
ਮੈਂ ਤਾਂ ਹਜੇ ਕਿਸੇ ਨੂੰ ਨਹੀਂ ਕਿਹਾ, ਮਾਂ ਨਹੀਂ ਕਿਹਾ ਹੋਣਾ।
ਤੇ ਫਿਰ ਇਕੱਲੇ ਵਗ ਜਾਓਗੇ ਤੁਸੀਂ ਹੁਣ? ਕਿਸੇ ਨੂੰ ਤਾਂ ਕਹਿ ਦੋ ਸਰੀਕੇ ਕਬੀਲੇ ਚ।
ਉਹ ਮਾਂ ਜਦੋਂ ਮਾਂ ਨੇ ਕਿਹਾ ਹੋਣਾ ਜਾਂ ਵੱਡੇ ਭਾਈ ਨੇ ਕਿਹਾ ਹੋਣਾ, ਮੈਂ ਤਾਂ ਕਿਸੇ ਨੂੰ ਨਹੀਂ ਕਿਹਾ।
ਬਣਦੀ ਹੈ ਕਿ ਬਣਦੀ ਨੀ ਤੁਹਾਡੀ? ਉਹਨੂੰ ਪੁੱਛ ਲਓ, ਮੌਜ ਨਾਲ ਬੈਠੀ ਹੈ ਬਾਹਰ ਪ੍ਰਧਾਨ ਬਣੀ, ਤੇ ਇਕੱਲੀ ਵਗ ਜੂਗੀ ਫਿਰ?
ਮਾਂ ਨੂੰ ਪੁੱਛ ਕੇ ਆਉਣਾ, ਚੱਲ ਮੈਂ।
ਤਾਂ ਪੁੱਛ ਲਓ ਉਹਨੂੰ, ਜਿਹੜੇ ਦਾ ਹੈਗਾ ਮਾੜਾ ਮੋਟਾ।
ਮਾਂ।
ਹਾਂ ਪੁੱਤ।
ਕਿਸੇ ਨੂੰ ਆਖਿਆ ਵੀ ਐ?
ਕਿਸੇ ਨੇ ਨਹੀਂ ਪੁੱਤ, ਮੈਂ ਤਾਂ ਕਿਹਾ ਹੈਗਾ।
ਫਿਰ ਆਪਣੇ ਗਵਾਂਢੀਆਂ ਦੇ ਇਹਨਾਂ ਦੇ ਤਾਂ ਕਹਿ ਦਿੰਦੀ ਕਰਨਾ ਕਿ ਬੱਬੀ ਕੇ।
ਨਾ ਪੁੱਤ, ਮੈਂ ਤਾਂ ਨਾ ਉਹਨਾਂ ਨੂੰ ਕਹਾਂ ਤੇ ਨਾ ਮੈਂ ਉਹਨਾਂ ਨੂੰ ਉਹ ਕਰਾਂ, ਠੀਕ ਹੈ?
ਉਹ ਕਹੇ ਦੇ ਉਹਨਾਂ ਦੇ, ਆਪਣੇ ਤਾਂ ਵੀ ਗਵਾਂਢੀ ਨੇ।
ਜੇ ਕਰਨਾ ਨਹੀਂ ਜਾਂਦੀ ਹੈਗੀ ਤੇ ਫਿਰ ਮੈਂ ਵੀ ਨਹੀਂ ਜਾਂਦੀ ਹੈਗੀ, ਤੂੰ ਇਕੱਲੀ ਵਗ ਜੀ।
ਉਹ ਕਹੇ ਦੇ, ਇਹਨੇ ਜਾਣਾ ਨਹੀਂਗਾ, ਮੁੜ ਕੇ ਕੰਮ ਖੜ ਜੂਗਾ।
ਚੱਲ ਕਹਿ ਦੂੰਗੀ ਉਤਲੇ ਮਨੋਂ ਜੀ, ਜਿਵੇਂ ਇਹ ਕਹਿੰਦੀ ਉਵੇਂ ਕਰੋ ਕਰ ਲਾਂਗੇ।
ਕਹਿ ਦੂਗੀ ਮਾਂ, ਕਹਿ ਦੂਗੀ।
ਅੱਜ।
ਜੇ ਤਾਂ ਦੋ ਚਾਰ ਜਾਣੇ ਜਾਣਗੇ ਫਿਰ ਮੈਂ ਜਾਊਂ, ਨਹੀਂ ਜੇ ਤੂੰ ਇਕੱਲੀ ਜਾਏਂਗੀ ਮੈਂ ਨਹੀਂ ਜਾਂਦੀ ਜਾਂਦੀ ਹੈਗੀ, ਆਪਦਾ ਲੈ ਜੀ ਜਿਹਨੂੰ ਲੈ ਕੇ ਜਾਣਾ ਹੋਇਆ।
ਚੱਲ ਕੋਈ ਨੀ, ਤੇਰੇ ਆਖੇ ਤੋਂ ਕਹਿ ਦੂੰ, ਤਾਂ ਮੈਂ ਕਹਿੰਦੀ ਨਹੀਂ ਸੀ ਉਹਨਾਂ ਨੂੰ, ਹੁਣ ਤੇਰੇ ਆਖੇ ਤੋਂ ਕਹਿ ਦੂੰਗੀ ਬਸ।
ਉਹਨੇ ਜਾਣਾ ਨਹੀਂਗਾ, ਕਿਹਾ ਹੀ ਉਹਨਾਂ ਦੇ ਬੱਬੀ ਕੇ ਜਾ ਕੇ ਘਰੇ।
ਚੱਲ ਚੰਗਾ।
ਜਾਂ ਹੁਣ ਕਿਹਾ ਉਹਨਾਂ ਦੇ।
ਜਾਨੀ ਆ ਕਰ।
ਘਰੇ ਆ ਪਤਾ?
ਹਾਂ, ਆ ਜਾ ਤਾਈ।
ਆਈ ਭਾਈ।
ਉਹ ਠੀਕ ਆ ਤਾਈ?
ਹਾਂ, ਠੀਕ ਹੈ। ਆ ਭਾਈ ਫੜ ਪਤਾਸੇ।
ਇਹ ਤਾਈ ਕਾਹਦੇ?
ਕਰਨੈਲ ਦਾ ਵਿਆਹ ਹੈਗਾ।
ਹਾਂ, ਵਧਾਈਆਂ ਤਾਈ ਤੈਨੂੰ।
ਤੇ ਤੁਸੀਂ ਦੋਨਾਂ ਨੇ ਆਉਣਾ, ਤੂੰ ਤੇ ਬੱਬੀ ਨੇ ਲਾਜ਼ਮੀ।
ਤਾਈ, ਉਹ ਤਾਂ ਹੈ ਨਹੀਂ ਘਰੇ, ਉਹ ਤਾਂ ਗਿਆ ਰਿਸ਼ਤੇਦਾਰੀ ਚ।
ਅੱਛਾ।
ਹਾਂ, ਉਹ ਨਹੀਂ 2 ਦਿਨ ਆਉਂਦਾ।
ਚੱਲ ਮੈਂ ਤਾਂ ਪੁੱਤ ਹੁਣ ਤੁਹਾਨੂੰ ਦੋਨਾਂ ਨੂੰ ਕਹਿਣ ਆਈ ਸੀ, ਠੀਕ ਹੈ?
ਕੋਈ ਨਹੀਂ ਤਾਈ।
ਹੁਣ ਤੁਸੀਂ ਫਿਰ ਦੇਖ ਲਿਓ, ਅਸਲ ਮੈਂ ਦੋਨੇ ਹੀ ਆਇਓ, ਚੰਗਾ?
ਕੋਈ ਨਹੀਂ ਤਾਈ।
ਹਾਂ, ਚੰਗਾ, ਮੈਂ ਤਾਂ ਜਾਨੀ ਆ ਫਿਰ।
ਠੀਕ ਹੈ।
ਹਾਂ।
ਨਾਲ ਤਾਂ ਕਹਿ ਦਿੰਦੇ ਸਾਡੇ ਘਰੇ ਉਂਗਲਾਂ ਲਾਉਂਦੀਆਂ ਨੇ, ਭਾਨੀ ਮਾਰਦੇ, ਨਾਲੇ ਹੁਣ ਪਤਾਸੇ ਲੈ ਕੇ ਆ ਗਈ, ਕੀ ਪਤਾ ਕਿੱਥੋਂ ਕਰਵਾ ਕੇ ਲਿਆਂਦਾ। ਅਸੀਂ ਤਾਂ ਨਹੀਂ ਖਾਂਦੇ। ਆਹ ਵੇ ਕੁੱਤੇ ਨੂੰ ਪਾਵਾਂਗੇ।